ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਕਰੀਨ ਦੇ ਉੱਤੇ ਤੁਸੀਂ ਇੱਕ ਬਜ਼ੁਰਗ ਜੋੜੇ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਇਹਨਾਂ ਦਾ ਮਸਲਾ ਇਸ ਤਰ੍ਹਾਂ ਗਰਮਾ ਗਿਆ, ਜਿਹਦੇ ਚੱਲਦੇ ਇਸ ਪਰਿਵਾਰ ਦਾ ਕਹਿਣਾ ਹੈ ਕਿ ਜ਼ਮੀਨ ਦੇ ਉੱਤੇ ਜਿਹੜਾ ਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਮਸਲਾ ਕਿਸੇ ਗੁਆਂਢੀ ਦੇ ਨਾਲ ਨਹੀਂ, ਸਗੋਂ ਇਹਨਾਂ ਦੇ ਆਪਣੇ ਹੀ ਰਿਸ਼ਤੇਦਾਰ ਦੇ ਨਾਲ ਜਿਹੜਾ ਕਿ ਜ਼ਮੀਨ ਨੂੰ ਲੈ ਕੇ ਰੌਲਾ ਪਿਆ ਹੋਇਆ। ਬਜ਼ੁਰਗ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੀਆਂ ਜਿਹੜੀਆਂ ਸਾਲੀਆਂ ਨੇ ਆਪਣੀ ਜ਼ਮੀਨ ਵੇਚ ਦਿੱਤੀ, ਪਰ ਹੁਣ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਈ ਵਾਰ ਜਿਹੜਾ ਕਿ ਉਹ ਇਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਦੇ ਚੁੱਕੇ ਨੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਇਹ ਮਾਮਲਾ ਬੇਲਾ ਖੁਰਦ ਤੋਂ ਸਾਹਮਣੇ ਆਇਆ, ਜਿੱਥੇ ਇਸ ਵਿਅਕਤੀ ਨੇ ਜਿਹੜੇ ਕਿ ਇਹ ਅ, ਵੱਡੇ ਖੁਲਾਸੇ ਕੀਤੇ ਨੇ, ਇਲਜ਼ਾਮ ਲਗਾਏ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਸਦੇ ਰਿਸ਼ਤੇਦਾਰਾਂ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਆਓ ਜਾਣਦੇ ਹਾਂ ਕਿ ਆਖਰ ਇਹ ਜ਼ਮੀਨ ਦਾ ਵਿਵਾਦ ਕਿਵੇਂ ਸ਼ੁਰੂ ਹੋਇਆ।
ਭਾਜੀ, ਕੀ ਨਾਂ ਜੀ ਤੁਹਾਡਾ?
ਸਰ ਜੀ, ਮੇਰਾ ਨਾਮ ਵਜ਼ੀਰ ਸਿੰਘ, ਪਿਆਰ ਨਾਲ ਮੈਨੂੰ ਅੰਗਰੇਜ਼ ਸਿੰਘ ਕਹਿ ਦਿੰਦੇ ਨੇ।
ਜੀ, ਕਿਹੜਾ ਪਿੰਡ ਆ ਤੁਹਾਡਾ ਭਾਜੀ?
ਮੇਰਾ ਪਿੰਡ ਸਰ ਰਾਇਸਰਾ।
ਜੀ।
ਮੈਂ ਇੱਥੇ ਵਿਆਹਿਆ ਹੋਇਆਗਾ। ਇਹ ਕਰਮਜੀਤ ਕੌਰ ਮੇਰੇ ਘਰੋਂ ਆ ਜੀ। ਇਹ ਚਾਰ ਭੈਣਾਂ ਨੇ ਸਰ।
ਓਕੇ ਜੀ, ਇਹ ਪਿੰਡ ਬੀਲਾ ਖੁਰਦ ਹੈ ਇਹ?
ਇਹ ਬੀਲਾ ਖੁਰਦਾ ਸਰ।
ਜੀ।
ਇੱਥੇ ਮੈਂ ਵਿਆਹਿਆ ਹੋਇਆ। ਇਹ ਚਾਰ ਭੈਣਾਂ ਸੀ। ਸਾਡੇ ਸਹੁਰੇ ਨੂੰ ਜਿਹੜੀ ਮਾਲਕੀ ਦੀ ਜ਼ਮੀਨ ਆਉਂਦੀ ਸੀਗੀ, ਉਹ ਸਾਡੀ ਮਾਲਕੀ ਦੋ ਪਾਸੇ ਸੀਗੀ ਜੀ।
ਹੂੰ ਹੂੰ।
ਚਾਚੇ ਨੂੰ ਪਹਿਲਾਂ ਪਿੱਛੇ ਉਧਰ ਵੰਡੀ ਆਉਂਦੀ ਸੀ, ਨਾਲ ਤਾਏ ਨੂੰ ਪਿੱਛੇ ਵੰਡੀ ਆਉਂਦੀ ਸੀ।
ਹੂੰ।
ਇਹ ਭਾਈਆਂ ਵੰਡ ਜ਼ਮੀਨ ਵੰਡੀ ਵੀ ਸੀਗੀ ਜੀ।
ਹੂੰ।
ਜਿਹੜੀ ਕਿ ਸਾਡੇ ਪਿਓ ਨੂੰ ਜ਼ਮੀਨ ਆਉਂਦੀ ਸਹੁਰੇ ਨੂੰ, ਉਹ ਸਾਰੇ ਇੱਕ ਆ ਇੱਧਰਲਾ ਕਿੱਲਾ ਏਕੜ ਬਣਦੀ ਸੀਗੀ ਜੀ, ਬਾਕੀ ਇੱਧਰਲੀ ਸਾਈਡ ਸਾਡੀ ਜ਼ਮੀਨ ਦੋ ਪਾਸੇ ਸੀ ਸਰ।
ਹੂੰ।
ਹੁਣ ਕੀ ਹੋ ਗਿਆ, ਮੇਰੀਆਂ ਸਾਲੀਆਂ ਨੇ ਸਰ ਜ਼ਮੀਨ ਆਪਦੀ ਵੇਚਤੀ ਚੌਦਾਂ ਕਨਾਲਾਂ।
ਹੂੰ। ਓਕੇ।
ਉਹ ਜ਼ਮੀਨ ਵਿਕਣ ਦੇ ਸਬੰਧ ਦੇ ਵਿੱਚ ਇਹ ਜਿਹੜੀ ਪਾਰਟੀ ਆ ਸਾਡੇ ਨਾਲ ਧੱਕਾ ਕਰਦੀ ਆ।
ਹੂੰ। ਦੂਜੀ ਪਾਰਟੀ ਕਿਹੜੀ ਹੈ ਜੀ?
ਇਹ ਦੂਜੀ ਪਾਰਟੀ ਇੱਥੋਂ ਆ ਜੀ, ਇਹ ਗੁਹਾਟੀ ਵਾਲੇ ਵੱਜਦੇ ਨੇ ਜੀ। ਇਹਨਾਂ ਨੇ ਆ ਕੇ ਜ਼ਮੀਨ ਬੈ ਲਈ ਆ ਚਾਚੇ ਤਾਇਆਂ ਦੀ।
ਅੱਛਾ ਜੀ।
ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਕਿਸੇ ਦੀ ਜ਼ਮੀਨ ਖਰੀਦੀ, ਆਪਦੇ ਨੰਬਰ ਖਰੀਦੀ।
ਹੂੰ।
ਸਰ, ਉਹ ਸਾਡੀ ਜ਼ਮੀਨ ਨਜਾਇਜ਼ ਕਬਜ਼ਾ ਕਰਦੇ ਨੇ ਸਾਡੇ ਜ਼ਮੀਨ ਦੇ ਉੱਤੇ, ਜਿਹੜੀ ਕਿ ਨਾ ਅਸੀਂ ਮਾਲਕੀ ਕਿਸੇ ਨੂੰ ਕਰਮਜੀਤ ਕੌਰ ਨੇ ਵਿਸਵਾ ਵੇਚੀ ਆ ਤੇ ਨਾ ਅਸੀਂ ਜ਼ਬਰਦਸਤੀ ਕਿਸੇ ਦੀ ਕੋਈ ਕਿਸੇ ਨਾਲ ਕੀਤੀ ਆ।
ਹੂੰ। ਹੂੰ।
ਸਾਨੂੰ ਨਿਆਂ ਮਿਲਣਾ ਚਾਹੀਦਾ ਸਰ। ਅਸੀਂ ਦਰਖਾਸਤਾਂ ਦੇ ਦੇ ਕੇ ਅੱਕੇ ਪਏ ਆ ਤੇ ਨਾ ਕੋਈ ਸਾਡੀ ਪ੍ਰਸ਼ਾਸਨ ਗੱਲ ਸੁਣਦਾਗਾ। ਉਹ ਵੀ ਆ ਕੇ ਗੇੜਾ, ਅਸੀਂ ਇੱਥੇ ਮੌਕਾ ਵੀ ਦਿਖਾ ਕੇ ਗਏ ਆ।
ਹੂੰ। ਹੂੰ।
ਅਸੀਂ ਜਦੋਂ ਇਹ ਧੱਕੇ ਨਾਲ ਸਾਡੇ ਇੱਥੇ ਝੋਨਾ ਲਾਉਂਦੇ ਸੀ, ਅਸੀਂ ਇਹਨਾਂ ਨੂੰ ਰੋਕਣ ਆਏ ਦੋਨੇ ਜੀ, ਤਾਂ ਇਹ ਭੱਜ ਗਏ ਸਰ।
ਹੂੰ।
ਇਹ ਇੱਥੋਂ ਖੇਤ ਦੇ ਵਿੱਚੋਂ ਭੱਜ ਗਏ, ਲੋਕਾਂ ਨੇ ਭੱਜਦੇ ਦੇਖੇ ਨੇ।
ਹੂੰ। ਹੂੰ।
ਹੁਣ ਸਰ ਅਸੀਂ ਇਹਨਾਂ ਦੇ ਕੁਝ ਮਾਰਨਾ ਤਾਂ ਹੈ ਹੀ ਨਹੀਂ, ਅਸੀਂ ਤਾਂ ਇੱਕ ਐਂ ਕਹਿੰਦੇ ਵੀ ਜਿਹੜਾ ਇਨਸਾਫ ਆ ਸਾਨੂੰ ਉਹ ਸਹੀ ਮਿਲਿਆ ਜਾਵੇ।
ਹੂੰ। ਹੂੰ। ਤੇ ਹੁਣ ਜਿਹੜੀ ਥਾਣੇ ਕੰਪਲੇਂਟ ਕੀਤੀ ਸੀ, ਉਹਦਾ ਕੀ ਬਣਿਆ ਜੀ?
ਉਹਦੇ ਤੇ ਜੀ ਕੁਛ ਸਾਡੀ ਹਜੇ ਕੋਈ ਕਾਰਵਾਈ ਨਹੀਂ ਹੋਈ। ਜਿਹੜਾ ਮੁਲਾਜ਼ਮ ਪਹਿਲਾਂ ਸੀਗੇ ਉਹ ਸੰਘਾ ਸੀਗਾ ਸਰ, ਉਹ ਉਹਦੀ ਬਦਲੀ ਹੋ ਗਈ।
ਹੂੰ।
ਹੁਣ ਨਿਰਮਲ, ਪਹਿਲਾਂ ਸਰ ਨਿਰਮਲ ਦੀ ਡਿਊਟੀ ਸੀਗੀ, ਹੁਣ ਦੁਬਾਰੇ ਉਹੀ ਬਦਲ ਕੇ ਫੇਰ ਆ ਗਏ।
ਹੂੰ। ਹੂੰ।
ਨਾ ਕਿ ਸਾਨਾਂ ਨੂੰ ਇਹਨਾਂ ਤੋਂ ਕੋਈ ਆਸ ਹੀ ਆ ਜੀ ਵੀ ਇਹ ਸਾਡਾ ਕੋਈ ਹੱਲ ਕਰਨਗੇ।
ਅੱਛਾ, ਹੁਣ ਇੱਕ ਪਟਵਾਰੀ ਵਾਲਾ ਕੀ ਸੀ ਨਾ ਵੀ ਪਟਵਾਰੀ ਨੇ ਜਿਹੜਾ ਤੁਹਾਨੂੰ ਲਿਖਤੀ ਦਿੱਤਾ, ਉਹ ਕੀ ਹੈਗਾ ਆ?
ਪਟਵਾਰੀ ਕੋਲੇ ਅਸੀਂ ਗਏ, ਕਹਿੰਦੇ ਜੀ ਜੇ ਤੁਹਾਡੀਆਂ ਗਦੌਰੀਆਂ ਤੁਹਾਡੇ ਨਾਂ ਬੋਲਦੀਆਂ ਨੇ, ਸਾਨੂੰ ਬੰਦੇ ਕਹਿੰਦੇ, ਤਾਂ ਤੁਸੀਂ ਪਟਵਾਰੀ ਤੋਂ ਕਢਵਾ ਕੇ ਲਿਆਓ।
ਹੂੰ ਹੂੰ
ਜਦੋਂ ਅਸੀਂ ਪਟਵਾਰੀ ਦੇ ਕੋਲੇ ਗਏ, ਪਹਿਲਾਂ ਤਾਂ ਸਰ ਸਾਨੂੰ ਉਹਨੇ ਰਿਕਾਰਡ ਨਹੀਂ ਕੁਛ ਚਿਰ ਦਿੱਤਾ, ਸਾਨੂੰ ਟਾਲ ਮਟੋਲੇ ਕਰਦਾ ਰਿਹਾ।
ਹੂੰ
ਅਸੀਂ ਫਿਰ ਜਹਾਂ ਸੁਪਰਡੈਂਟ ਨੂੰ ਮਿਲੇ ਵੀ ਸਾਡੇ ਨਾਲ ਧੱਕਾ ਹੁੰਦਾ ਸੀ, ਸਾਨੂੰ ਪਟਵਾਰੀ ਸਾਹਿਬ ਨੰਬਰ ਨਹੀਂ ਲਾ ਕੇ ਦਿੰਦਾ।
ਹੂੰ।
ਫਿਰ ਜੀ ਉਹਨੇ ਮਜਬੂਰ ਹੋਏ ਨੇ ਸਾਨੂੰ ਸਾਰਾ ਨੰਬਰ ਗੁੱਸੇ ਨਾਲ ਲਾ ਕੇ ਦੇਤਾ, ਜੋ ਕਿ ਨੌਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ ਦੇ ਨੌਵੇਂ ਮਹੀਨੇ ਤੱਕ ਸਾਰਾ ਰਿਕਾਰਡ ਦਰੁਸਤ ਕਰਮਜੀਤ ਕੌਰ ਦਾ ਸਾਨੂੰ ਲਿਖ ਕੇ ਦੇਤਾ।
ਹੂੰ। ਹੂੰ
ਤੇ ਹੁਣ ਉਦੋਂ ਸਰ ਬਾਅਦ ਦੇ ਵਿੱਚ ਉਹ ਰਿਕਾਰਡ ਦੇ ਵਿੱਚ ਕੋਈ ਅਦਲਾ ਬਦਲੀ ਕਰਨ ਦੇ ਵਿੱਚ ਪਟਵਾਰੀ ਦੀ ਵੀ ਹੇਰਾਫੇਰੀ ਹੋ ਗਈ, ਬੇਈਮਾਨੀ ਕੀਤੀ ਆ ਉਹਨੇ ਕਿਸੇ ਰਕਮ ਦੀ।
ਪਟਵਾਰੀ ਨੇ?
ਪਟਵਾਰੀ ਨੇ ਜੀ। ਉਹਨੇ ਕੋਈ ਰਿਕਾਰਡ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੀ ਹੈਗੀ। ਇੱਥੋਂ ਦਾ ਇੱਕ ਦਲੀਪ ਸਿੰਘ ਦੇ ਬੇਟੇ ਨੇ ਜੀ, ਸੋਹਣ ਸਿੰਘ ਤੇ ਨਿਰਮਲ ਸਿੰਘ, ਉਹ ਦੋਨੇ ਬੰਦੇ ਮਿਲ ਕੇ ਇਸ ਪਾਰਟੀ ਦੇ ਨਾਲ ਸਾਡੇ ਨਾਲ ਧੱਕਾ ਕਰਾਉਂਦੇ ਨੇ, ਜਿਨ੍ਹਾਂ ਦਾ ਸਾਡੇ ਨਾਲ ਕੋਈ ਲੱਲਾ ਖੱਖਾ ਨਹੀਂ।
ਹੂੰ। ਹੂੰ।
ਉਹ ਸੜਕ ਦੇ ਪਹਿਲੇ ਪਾਸੇ ਉਹਨਾਂ ਦੀ ਜ਼ਮੀਨ ਆ, ਸਾਡੇ ਨਾਲ ਕੋਈ ਵੱਟ ਦੀ ਸਾਂਝ ਵੀ ਨਹੀਂ।
ਹੂੰ
ਉਹ ਬੰਦੇ ਸਾਡੇ ਨਾਲ ਜ਼ਬਰ ਜਾਣ ਬੁੱਝ ਕੇ ਧੱਕੇਸ਼ਾਹੀ ਕਰਾ ਰਹੇ ਨੇ।
ਨਹੀਂ, ਤੁਸੀਂ ਪਟਵਾਰੀ ਨੂੰ ਪੁੱਛਿਆ ਨਹੀਂ ਵੀ ਬਈ ਜਿਹੜਾ ਤੁਸੀਂ ਪਹਿਲਾਂ ਲਿਖ ਕੇ ਦਿੱਤਾ ਤੇ ਹੁਣ ਇਹ ਕੀ ਹੈ ਵੀ ਅਸੀਂ ਤਾਂ ਵੇਚੀ ਨਹੀਂ ਕੋਈ ਵੀ ਜ਼ਮੀਨ?
ਅਸੀਂ ਪਟਵਾਰੀ ਸਾਹਿਬ ਦੇ ਕੋਲੇ ਜਾਂਦੇ ਹਾਂ ਜੀ, ਉਹ ਸਾਡੀ ਗੱਲ ਨਹੀਂ ਸੁਣਦਾ, ਭੱਜ ਜਾਂਦਾ ਆ। ਹੁਣ ਵੀ ਪਟਵਾਰੀ ਦਾ ਨਾਮ ਆ ਸਰ ਦੀਪਕ ਸ਼ਰਮਾ।
ਪਟਵਾਰੀ ਦਾ ਨਾਮ ਕੀ ਹੈ ਜੀ? ਦੀਪਕ ਸ਼ਰਮਾ।
ਹਾਂਜੀ।
ਅੱਛਾ ਜੀ।
ਇਹਦੇ ਕੋਲੇ ਅਸੀਂ ਕਾਫੀ ਵਾਰ ਬੰਦੇ ਲੈ ਕੇ ਗਏ ਆ, ਸਾਡੀ ਗੱਲ ਨਹੀਂ ਸੁਣਦਾ। ਉਹ ਤਾਂ ਕਹਿੰਦਾ ਵੀ ਆਪਦਾ ਮੈਂ ਤਾਂ ਜਿਹੜਾ ਕੁਝ ਕਰਨਾ ਸੀ ਕਰਤਾ, ਤੁਸੀਂ ਆਪਦਾ ਕਰ ਲਓ ਜਿਹੜਾ ਕੁਝ ਕਰਨਾ।
ਅੱਛਾ, ਤੁਸੀਂ ਜਥੇਬੰਦੀਆਂ ਨਾਲ ਵੀ ਇਨ- ਅਹ ਹੈਗੇ ਇਨਵੋਲਵ ਹੋ ਤੇ ਜ- ਜਥੇਬੰਦੀਆਂ ਨੇ ਕੋਈ ਤੁਹਾਡੀ ਮਦਦ ਨਹੀਂ ਕੀਤੀ?
ਜਥੇਬੰਦੀਆਂ ਨੇ ਸਰ ਸਾਨੂੰ ਪਹਿਲਾਂ ਕਿਹਾ ਵੀ ਜਦੋਂ ਤੁਸੀਂ ਆਪਦਾ ਰਿਕਾਰਡ ਸਾਰਾ ਸਾਡੇ ਕੋਲੇ ਲਿਆਓ, ਗਦੌਰੀਆਂ ਲਿਆਓ, ਫੇਰ ਤੁਹਾਡੀ ਮੰਨਾਂਗੇ, ਤੇ ਨੰਬਰ ਪਟਵਾਰੀ ਤੋਂ ਲਿਖਤੀ ਰੂਪ 'ਚ ਲਿਆਓ, ਫੇਰ ਮੰਨਾਂਗੇ।
ਹੂੰ। ਹੂੰ। ਹੂੰ।
ਅਸੀਂ ਸਰ ਉਹ ਸਾਰਾ ਕੁਝ ਦੇਤਾ, ਫੇਰ ਵੀ ਮੰਨਣ ਨੂੰ ਤਿਆਰ ਨਹੀਂ ਸਰ।
ਹੂੰ।
ਉਹਨਾਂ ਨੇ ਕੋਈ ਚਾਰ ਪੈਸੇ ਨਾਲ ਕੋਈ ਰਿਸ਼ਤੇਦਾਰੀ ਵੀ ਮਿਲਦੀ ਆ, ਉਹਨਾਂ ਨੇ ਰਿਸ਼ਤੇਦਾਰੀ ਦੀ ਵੀ ਉਹਨਾਂ ਦੀ ਸ਼ਰਮ ਖਾਧੀ ਆ ਤੇ ਉਹਨਾਂ ਤੋਂ ਚਾਰ ਪੈਸੇ ਵੀ ਲੈ ਕੇ ਵਿਕ ਗਈ ਜੀ ਪਾਰਟੀ ਉਹ।
ਹੂੰ। ਅੱਛਾ, ਮਤਲਬ ਜਥੇਬੰਦੀ ਵੀ ਵਿਕੀ?
ਵਿਕ ਗਈ ਸਰ। ਉਹ ਗੁਰੂ ਘਰ ਦੇ ਵਿੱਚ ਖੜ ਕੇ ਆਪ ਬੋਲ ਰਿਹਾ, ਸਾਡੇ ਉਲਟ ਬੋਲ ਰਿਹਾ।
ਅੱਛਾ।
ਸਾਨੂੰ ਉਹਨਾਂ ਨੇ ਕਿਹਾ ਵੀ ਇਹੀ ਬੰਦਾ ਠੀਕ ਨਹੀਂ ਹੈ।
ਉਹ ਕਿਹੜੀ ਜਥੇਬੰਦੀ ਆ ਉਹ?
ਉਹ ਜਗਰਾਜ ਸਿੰਘ ਆ ਜੀ ਹਰਦਾਸਪੁਰੇ ਤੋਂ, ਨਾਨਕ ਅਮਲਾ ਸਿੰਘ ਵਾਲੇ ਵਾਲਾ।
ਹੂੰ।
ਉਹ ਇੱਥੇ ਗੁਰੂ ਘਰ ਦੇ ਵਿੱਚ ਬੈਠ ਕੇ ਸਾਰਾ ਕੁਝ, ਨਾਲੇ ਤਾਂ ਇੱਥੇ ਜਥੇਬੰਦੀ ਇਹ ਸਰ ਮੈਂ ਹੀ ਬਣਾਈ ਸੀ।
ਹੂੰ।
ਇਸ ਪਿੰਡ ਦੇ ਵਿੱਚ ਜਥੇਬੰਦੀ ਨਹੀਂ ਸੀ, ਮੈਂ ਹੀ ਜੋੜੀ ਸੀ।
ਹੂੰ। ਹੂੰ।
ਮੈਂ ਇਹਨਾਂ ਨੇ ਮੇਰੀਆਂ ਹੀ ਜੜ੍ਹਾਂ ਵੱਢੀਆਂ।
ਹੂੰ।
ਇੱਥੋਂ ਦੇ ਬੰਦਿਆਂ ਨੇ ਮੇਰੇ ਨਾਲ ਧੱਕਾ ਕਰਿਆ। ਤੁਸੀਂ ਪਿੰਡ ਦੇ ਵਿੱਚੋਂ ਇਨਕੁਆਰੀ ਕਰ ਲਓ, ਇਹਦੇ ਵਿੱਚੋਂ ਇਨਕੁਆਰੀ ਦੇ ਵਿੱਚ ਸਾਡੇ ਬੰਨੀ ਅੱਧ ਤੋਂ ਵੱਧ ਬੰਦੇ ਖੜੇ ਨੇ ਜਿਹੜੇ ਕਹਿੰਦੇ ਆ ਵੀ ਬੇਟੀ ਨਾਲ ਧੱਕਾ ਹੋ ਰਿਹਾ, ਜਿਹਦਾ ਇਹਦਾ ਸਹੀ ਹੱਕ ਆ ਇਹਨੂੰ ਮਿਲਣਾ ਚਾਹੀਦਾ।
ਹੂੰ। ਧੱਕਾ ਭਾਜੀ ਹੋਰ ਕਿਹੜਾ ਧੱਕਾ ਹੋ ਰਿਹਾ? ਇੱਕ ਤਾਂ ਜ਼ਮੀਨ ਆ, ਇਸ ਕੋਈ ਹੋਰ ਵੀ ਧੱਕਾ ਕੀਤਾ ਜਾ ਰਿਹਾ ਤੁਹਾਡੇ ਨਾਲ?
ਇਹਨਾਂ ਨੇ ਧੱਕਾ ਇਸ ਲੋੜ ਤੇ ਕਰਿਆ ਜੀ, ਜਿਹੜਾ ਇਹ ਜ਼ਮੀਨ ਆ ਇਹਨਾਂ ਨੇ ਜੋ ਰਿਕਾਰਡ ਦੇ ਵਿੱਚ ਬਦਲਤੀ, ਸਾਨੂੰ ਪਤਾ ਲੱਗਿਆ, ਅਸੀਂ ਕੋਰਟ ਦਾ ਸਹਾਰਾ ਤੱਕਿਆ ਜੀ।
ਹੂੰ। ਹੂੰ।
ਕੋਰਟ ਨੇ ਇਹਦੇ ਉੱਤੇ ਬੰਦੀ ਲੈ ਕੇ ਦਿੱਤੀ ਆ ਸਾਨੂੰ, ਸਾਰੀਆਂ ਰਜਿਸਟਰੀਆਂ ਕੱਢੀਆਂ ਨੇ।
ਹੂੰ।
ਹੁਣ ਸਾਡੀ ਸਾਨੂੰ ਲੱਗਦਾ ਵੀ ਕੁਛ ਨਾ ਕੁਛ ਸੁਣਵਾਈ ਕੋਰਟ ਬੰਨਿਓ ਕੀਤੀ ਜਾਊਗੀ, ਕਿਉਂ ਜੇ ਇਹਨਾਂ ਨੇ ਜ਼ਬਰ ਢਾਉਣਾ ਸੀ ਢਾਤਾ।
ਹੂੰ। ਹੂੰ।
ਜਿਹੜਾ ਇਹਨਾਂ ਨੇ ਪਹਿਲਾਂ ਇੱਕ ਬੰਦਾ ਨਾਲ ਨਗੱਠਿਆ ਸੀਗਾ, ਸਾਡੀ ਜ਼ਮੀਨ ਠੇਕੇ ਤੇ ਵਾਹੁੰਦਾ ਸੀ ਬਲਵਿੰਦਰ ਸਿੰਘ, ਉਹਨੂੰ ਇਹਨਾਂ ਨੇ ਕਿਹਾ ਵੀ ਤੂੰ ਸਾਡੇ ਹੱਕ 'ਚ ਬਿਆਨ ਦੇ।
ਹੂੰ।
ਉਹ ਸਰ ਸਾਡੇ ਹੱਕ ਦੇ ਵਿੱਚ ਬਿਆਨ ਦੇ ਆਇਆ ਕੋਰਟ ਦੇ ਵਿੱਚ। ਉਹ ਕਹਿੰਦਾ ਵੀ ਮੈਂ ਨਹੀਂ ਇਹ ਕੰਮ ਦੇ ਵਿੱਚ ਫਸਣਾ, ਤੁਸੀਂ ਗਲਤ ਹੋ, ਵੀ ਮੈਂ ਤਾਂ ਸਹੀ ਗੱਲ ਕਰੂੰ, ਵੀ ਇਹ ਕੁੜੀਆਂ ਦੀ ਜ਼ਮੀਨ ਮੈਂ ਇੱਥੋਂ ਤੱਕ ਵਾਹੁੰਦਾ ਸੀ।
ਹੂੰ। ਹੂੰ।
ਉਹ ਸਹੀ ਬਿਆਨ ਦੇ ਆਇਆ ਸਰ।
ਹੂੰ।
ਅਸੀਂ ਬਲਵਿੰਦਰ ਸਿੰਘ ਨਾਲ ਹੁਣ ਸਾਨੂੰ ਅਸੀਂ ਨਹੀਂ ਉਹਦੇ ਤੇ ਕੋਈ ਕਾਰਵਾਈ ਕਰਨੀ, ਉਹ ਬੰਦਾ ਸਾਡੇ ਨਾਲ ਆਪਦਾ ਸਹੀ ਬਿਆਨ ਦੇ ਗਿਆ।
ਹੂੰ
ਇਹ ਉਹਨੂੰ ਧਮਕੀ ਦਿੰਦੇ ਨੇ ਸਰ ਵੀ ਤੂੰ ਪਹਿਲਾਂ ਵਾਲੀ ਗੱਲ ਤੇ ਜੇ ਨਾ ਖੜਿਆ ਤਾਂ ਤੈਨੂੰ ਵੀ ਅਸੀਂ ਵਿੱਚ ਹੀ ਲੈ ਕੇ ਠੋਕਾਂਗੇ, ਵੀ ਇਹਨਾਂ ਨੂੰ ਤਾਂ ਅਸੀਂ ਕੋਰਟ ਦੇ ਵਿੱਚ ਘੜੀਸਣਾ ਹੀ ਘੜੀਸਣਾ, ਤੈਨੂੰ ਵੀ ਘੜੀਸਾਂਗੇ।
ਹੂੰ ਅੱਛਾ, ਤੁਹਾਡੀ ਪੁਲਿਸ ਸੁਣਵਾਈ ਨਹੀਂ ਕਰਦੀ?
ਸਰ ਪੁਲਿਸ ਕੋਲੇ ਜਾਂਦੇ ਆ, ਘੱਟੋ ਘੱਟ ਦਰਖਾਸਤਾਂ ਸਾਡੇ ਕੋਲੇ ਪੰਜ ਸੀ ਪਈਆਂ ਨੇਗੀਆਂ, ਜਿਹੜੀਆਂ ਦਰਖਾਸਤਾਂ ਵੱਖ-ਵੱਖ ਤਰੀਕੇ ਨਾਲ ਦਿੱਤੀਆਂ ਨੇ, ਕੋਈ ਉਹਦੇ ਤੇ ਸੁਣਵਾਈ ਨਹੀਂ ਕੀਤੀ ਗਈ।
ਹੂੰ
ਸਾਨੂੰ ਬਹਾ ਲੈਂਦੇ ਨੇ ਥਾਣੇ ਦੇ ਵਿੱਚ, ਇਹਨਾਂ ਨੂੰ ਸਾਦੇ ਨਹੀਂ ਜੀ। ਸਾਨੂੰ ਬਹਾ ਕੇ ਕਈ ਵਾਰ ਅਸੀਂ ਦੋ ਦੋ ਘੰਟੇ, ਚਾਰ ਚਾਰ ਘੰਟੇ ਬਹਿ ਕੇ ਥਾਣੇ ਚੋਂ ਮੋੜ ਦਿੰਦੇ ਆ।
ਹੂੰ
ਉਲਟਾ ਉਹਨਾਂ ਨੇ ਤਾਂ ਸਾਡੇ ਤੇ ਧੋਖੇਬਾਜ਼ੀ ਦਾ ਪਰਚਾ ਕਰਤਾ ਸੀ।
ਹੂੰ
ਜਿਵੇਂ ਕਿ ਇਹਦੇ ਵਿੱਚ ਹੁਣ ਸਪਰੇਅ ਕਰਕੇ ਗਏ ਆ ਸਰ, ਇਹ ਤਿੰਨ ਫਸਲਾਂ ਮਿਲਾ ਕੇ ਬੀਜੀਆਂ ਸੀ, ਸਰੋਂ, ਕਣਕ, ਜਿਉਂ, ਦੋ ਫਸਲਾਂ ਹੈਗੀਆਂ ਨੇ ਜੀ। ਇੱਕ ਫਸਲ ਮੇਰੀ ਇਹਨਾਂ ਨੇ ਮਾਰਤੀ।
ਹੂੰ
ਇਹਨਾਂ ਨੇ ਅੜਾਉਣਾ ਮੈਨੂੰ ਹੀ ਮਥਿਆ ਸੀ। ਗੱਲ ਕਰੋ, ਸੀਡੀ ਸੈਮਰ ਕੈਮਰੇ ਸਾਹਮਣੇ ਲੱਗਿਆ। ਅੱਗੇ ਵੀ ਮੈਂ ਪੁਲਿਸ ਨੂੰ ਕਿਹਾ, ਮੈਂ ਕਿਹਾ ਜੀ ਇਹ ਕਹਿੰਦੇ ਵੀ ਇਹ ਮੁੰਡਾ ਸਪਰੇਅ ਕਰ ਗਿਆ।
ਹੂੰ
ਮੈਂ ਕਿਹਾ ਜੀ ਤੁਸੀਂ ਸੀਡੀ ਕੈਮਰਿਆਂ ਦੇ ਵਿੱਚੋਂ ਕੱਢੋ, ਜੇਕਰ ਇਹ ਬੰਦੇ ਸਪਰੇਅ ਕਰਦੇ ਮੈਨੂੰ ਫਸਾਉਂਦੇ ਵਿੱਚ ਆਉਂਦੇ ਨੇ ਤਾਂ ਬਣਦੀ ਕਾਨੂੰਨ ਕਾਰਵਾਈ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਹੂੰ
ਇਹਨਾਂ ਨੇ ਸਰ ਪੁਲਿਸ ਨੇ ਹੁਣ ਜਦੋਂ ਇਹਨਾਂ ਨਾਲ ਮਿਲੀ ਭੁਗਤ ਸੀ, ਪੁਲਿਸ ਨੇ ਕੋਈ ਕਮਰਾ ਨਹੀਂ ਚੈੱਕ ਕਰਿਆ। ਉਹਨਾਂ ਨੇ ਉਲਟਾ ਮੈਨੂੰ ਹੀ ਦਵਾ ਕੇ ਮੈਨੂੰ ਹੀ ਘੂਰਿਆ ਜੀ ਵੀ ਤੂੰ ਤੂੰ ਗਲਤ ਆ, ਤੂੰ ਹੀ ਸਪਰੇਅ ਕਰੀ ਆ।
ਹੂੰ
ਮੇਰੇ ਤੇ ਦੋ ਤਿੰਨ ਪਰਚੇ ਵੀ ਝੂਠੇ ਪਾਤੇ ਸੀ। ਮੈਂ ਡੀਐਸਪੀ ਦਾ ਮਹਿਲ ਕਲਾਂ ਦਾ ਧੰਨਵਾਦ ਕਰਦਾ ਜੀ, ਉਹਨਾਂ ਨੇ ਮੇਰੇ ਪਰਚੇ ਪੜਵਾਏ ਨੇ। ਉਹ ਕਹਿੰਦੇ ਵੀ ਇਹ ਜਰਾ ਗਲਤ ਨੇ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਮੈਂ ਉਹਨਾਂ ਨੂੰ ਮਿਲਿਆ, ਮੈਂ ਕਿਹਾ ਜੀ ਮੇਰੇ ਨਾਲ ਧੱਕਾ ਹੋ ਰਿਹਾ। ਜਦੋਂ ਉੱਥੇ ਫਿਰ ਇਹ ਜੀ ਹਾਈਪਰ ਹੋ ਗਏ, ਇਹਨਾਂ ਨੇ ਸਾਨੂੰ ਧਮਕੀਆਂ ਮਾਰੀਆਂ। ਨਿਰਮਲ ਨੇ, ਦਲੀਪ ਸਿੰਘ ਦੇ ਬੇਟੇ ਨੇ, ਸੋਹਣ ਸਿੰਘ ਨੇ, ਉਹ ਕਹਿੰਦਾ ਵੀ ਤੂੰ ਜਿਹੜਾ ਕੁਛ ਕਰਨਾ ਕਰ ਲਾ, ਸਾਡੇ ਕੋਲੇ ਸਾਰੇ ਰਾਹ ਨੇ, ਤੈਨੂੰ ਕਿਸੇ ਭੱਜਣਾ ਭੱਜ ਲਾ, ਤੈਨੂੰ ਜ਼ਮੀਨ ਨਹੀਂ ਮਿਲਦੀ, ਜ਼ਮੀਨ ਤੇਰੀ ਤੂੰ ਵੇਚ ਚੁੱਕਿਆ। ਨਾ ਕਿ ਆਹ ਖੜੀ ਆ ਮੇਰੇ ਘਰ ਵਾਲੀ, ਇਹਨੇ ਕਿਤੇ ਵੀ ਕੋਈ ਅੰਗੂਠਾ ਲਾਇਆ ਹੋਵੇ, ਕੋਈ ਸਾਈਨ ਕੀਤੇ ਹੋਣ, ਅਸੀਂ ਕੋਈ ਨੰਬਰ ਵੇਚਿਆ ਹੋਵੇ, ਸਰ ਸਾਡੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਬੀਜੀ, ਬੀਜੀ ਕੀ ਨਾਂ ਤੁਹਾਡਾ ਜੀ?
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਤੁਹਾਡਾ ਜਿਹੜਾ ਅੰਗਰੇਜ਼ ਸਿੰਘ ਉਹਨਾਂ ਨਾਲ ਕੀ ਰੌਲਾ ਕੀ ਚੱਲ ਰਿਹਾ ਜੀ?
ਜੀ ਰੌਲਾ ਸਾਡਾ ਜੀ ਹੁਣ ਉਹ ਕਹਿੰਦਾ ਵੀ ਮੇਰੀ ਜ਼ਮੀਨ ਨਿਕਲਦੀ ਆ ਤੁਹਾਡੇ ਖੇਤ ਵਿੱਚ, ਤੇ ਉਹ ਸਾਰੀਆਂ ਮਿਣਤੀਆਂ ਗਿਣਤੀਆਂ ਅਸੀਂ ਕਰਵਾ ਲਈਆਂ।
ਅੱਛਾ ਜੀ। ਅੱਛਾ।
ਤੇ ਉਹਦੇ ਵਿੱਚ ਇਹਦਾ ਕੁਛ ਨਹੀਂ ਨਿਕਲਿਆ ਜੀ। ਸਾਡੇ ਸਾਡੀ ਜ਼ਮੀਨ ਪੂਰੀ ਆ ਤੇ ਇਹਦੇ ਉਹ ਵਿੱਚ ਵਾਧ ਘਾਟ ਸਾਡੇ ਵਿੱਚ ਕੋਈ ਨਹੀਂ ਹੈਗੀ ਇਹਦੀ।
ਅੱਛਾ। ਹੂੰ ਤੁਹਾਡੀ ਜ਼ਮੀਨ ਕਿੰਨੀ ਆ ਉੱਥੇ, ਕਿੰਨੇ ਕਨਾਲਾਂ ਟੋਟਲੀ?
ਉੱਥੇ ਸਾਡੇ ਜੀ ਪੰਜ ਕਿੱਲੇ ਦੋ ਕਨਾਲਾਂ ਜ਼ਮੀਨ ਆ ਸਾਡੀ।
ਪੰਜ ਕਿੱਲੇ ਤੇ ਦੋ ਕਨਾਲਾਂ ਜ਼ਮੀਨ ਆ ਤੁਹਾਡੀ?
ਦੋ ਕਨਾਲਾਂ। ਹਾਂਜੀ।
ਓਕੇ, ਤੇ ਜਿਹੜਾ ਉੱਥੇ ਉਹ ਉਹ ਆਪਣਾ ਗਿਆਰਾਂ ਕਨਾਲਾਂ ਤੇ ਮਤਲਬ ਬਾਰਾਂ ਮਰਲੇ ਇੱਕ ਸਾਬਤ ਕਰ ਰਿਹਾ ਵੀ ਅਸੀਂ ਰਜਿਸਟਰੀ ਕਰਵਾਈ ਸੀਗੀ ਅ, ਇੱਕ ਜਿਹੜੀ ਹੈਗੀ ਆ ਸਿਮਰਜੀਤ ਕੌਰ ਦੇ ਕੋਲੋਂ ਪੰਜ ਕਨਾਲਾਂ ਚੌਦਾਂ ਮਰਲਿਆਂ ਦੀ, ਇਹ ਅ, ਕੀ ਹੈਗਾ ਤੁਹਾਡੇ ਕੋਲ? ਉਹਦਾ ਹੈਗਾ ਤੁਹਾਡੇ ਕੋਲ ਜਿਹੜਾ ਤੁਸੀਂ
ਕਾਹਦਾ ਜੀ? ਸਾਡੀ ਆਪਦੀ ਜ਼ਮੀਨ?
ਜਿਹੜੀ ਤੁਸੀਂ ਜ਼ਮੀਨ ਖਰੀਦੀ ਹੋਈ ਸੀਗੀ, ਤੁਸੀਂ ਕਹਿੰਦੇ ਖਰੀਦੀ ਹੋਈ ਜ਼ਮੀਨ, ਇਹ ਕਿੱਥੋਂ ਖਰੀਦੀ ਸੀ ਤੁਸੀਂ, ਕਿਹਦੇ ਕੋਲੋਂ ਖਰੀਦੀ ਸੀ?
ਹਾਂਜੀ। ਅਸੀਂ ਜੀ ਸਾਡੇ ਪਿੰਡ ਦਾ ਗੁਰਚਰਨ ਸਿੰਘ ਆ, ਉਹ ਤੋਂ ਲਈ ਅਸੀਂ।
ਅੱਛਾ ਜੀ। ਤੁਸੀਂ ਉਹਦੇ ਕੋਲ ਲਈ ਹੈ ਸਾਰੀ ਸਾਰੀ?
ਹਾਂਜੀ।
ਓਕੇ, ਤੇ ਉਹਦੀ ਜਿਹੜੀ ਪ੍ਰੋਪਰ ਤੁਹਾਡੇ ਕੋਲ ਰਜਿਸਟਰੀਆਂ ਸਾਰੀਆਂ ਪਈਆਂ ਨੇ ਜੀ?
ਹਾਂਜੀ।
ਓਕੇ, ਇਸ ਟਾਈਮ ਹੈ ਅਵੇਲੇਬਲ ਕੋਈ ਤੁਹਾਡੇ ਕੋਲ? ਕਿਉਂਕਿ ਇਹਦੇ ਵਿੱਚ ਇੱਕ ਸਾਡੇ ਕੋਲ ਰਜਿਸਟਰੀ ਪਈ ਹੈ ਜੀ, ਅ, ਪੰਜ ਕਨਾਲਾਂ ਚੌਦਾਂ ਮਰਲਿਆਂ ਦੀ ਰਜਿਸਟਰੀ ਹੈ ਜੀ। ਇਹ ਇਹ ਹੈਗੀ ਹੈ ਜੀ ਸਿਮਰਜੀਤ ਕੌਰ ਵੱਲੋਂ ਕਰਵਾਈ ਗਈ ਹੈ ਤੇ ਕਰਮਜੀਤ ਕੌਰ ਨੂੰ ਜ- ਰਜਿਸਟਰੀ ਕਰਵਾਈ ਗਈ ਹੈ ਜੀ ਪੰਜ ਕਨਾਲਾਂ ਤੇ ਚੌਦਾਂ ਮਰਲਿਆਂ ਦੀ।
ਅਸੀਂ ਤਾਂ ਇਹ ਤੋਂ ਜੀ ਦੋ ਕਨਾਲਾਂ ਲਈਆਂ ਨੇ, ਬਾਕੀ ਇਹਨੇ ਜ਼ਮੀਨ ਕਿਸੇ ਨੂੰ ਹੋਰ ਵੇਚੀ ਹੋਈ ਹੈ।
ਅੱਛਾ, ਉਹੀ ਜ਼ਮੀਨ ਜਿਹੜੀ ਆ ਕਿਸੇ ਹੋਰ ਨੂੰ ਵੇਚੀ ਹੋਈ ਆ।
ਜਿਹੜੀ ਇਹਦੀ ਆਪਦੀ ਮਤਲਬ ਦੋ ਕਿੱਲੇ ਸੀਗੇ।
ਅੱਛਾ ਜੀ, ਤੁਹਾਡੀ ਜਿਹੜੀ ਜ਼ਮੀਨ ਦੇ ਨਾਲ ਜਿਹੜੀ ਇਹਨਾਂ ਦਾ ਕੋਈ ਹਿੱਸਾ ਵੈਸੇ ਲੱਗਦਾ ਹੈ, ਜਿਹੜੀ ਜਿਹੜਾ ਵੀ ਕੋਈ ਵੀ ਚੌਦਾਂ ਕ- ਕਨਾਲਾਂ ਜਾਂ ਤੇਰਾਂ ਕਨਾਲਾਂ ਜਾਂ ਬਾਰਾਂ ਕਨਾਲਾਂ ਕੋਈ ਵੀ?
ਨਹੀਂ ਜੀ, ਵੀ ਇਹ ਮਤਲਬ ਜ਼ਮੀਨ ਤਾਂ ਸਾਰੀ ਇਹਨਾਂ ਦੀ, ਇਹ ਤਿੰਨ ਤਿੰਨ ਭਰਾ ਸੀਗੇ।
ਜੀ।
ਇਹ ਦੂਜਾ ਜਿਹੜਾ ਇਹਦਾ ਸਹੁਰਾ ਸੀ, ਮਤਲਬ ਸਹੁਰਿਆਂ ਦੀ ਜ਼ਮੀਨ ਸੀਗੀ ਇਹਦੀ ਤੇ ਵੀ ਨਾਲ ਸਾਡੇ ਲੱਗਦੀ ਸੀ, ਪਰ ਅਸੀਂ ਇਹਦੀ ਜ਼ਮੀਨ ਦੋ ਕਨਾਲਾਂ ਲਈ ਹੈ, ਬਾਕੀ ਇਹਨੇ ਕਿਸੇ ਨੂੰ ਹੋਰ ਵੇਚੀ ਹੋਈ ਹੈ।
ਹੂੰ। ਅੱਛਾ, ਤੁਹਾਡੀ ਸਿਰਫ ਉੱਥੇ ਪੰਜ ਕਨਾਲਾਂ, ਦੋ ਕਨਾਲਾਂ ਤੁਸੀਂ ਲਈ ਆ ਉਹਦੇ ਕੋਲੋਂ?
ਪੰਜ ਕਨਾਲਾਂ, ਪੰਜ ਕਿੱਲੇ, ਦੋ ਕਨਾਲਾਂ ਸਾਡੀ ਆਪਦੀ, ਅ, ਦੋ ਕਨਾਲਾਂ ਸਾਡੀ ਸਾਰੀ, ਮਤਲਬ ਟੋਟਲ ਜ਼ਮੀਨ ਇੰਨੀ ਆ ਉੱਥੇ।
ਅੱਛਾ। ਅੱਛਾ, ਤੇ ਅੰਗਰੇਜ਼ ਸਿੰਘ ਦੇ ਕੋਲੋਂ ਤੁਸੀਂ ਕਿੰਨੀ ਖਰੀਦੀ ਹੈ ਜ਼ਮੀਨ?
ਦੋ ਕਨਾਲਾਂ ਖਰੀਦੀ ਹੈ ਜੀ ਅਸੀਂ।
ਦੋ ਕਨਾਲਾਂ ਖਰੀਦੀ ਹੈ ਜੀ।
ਹਾਂਜੀ।
ਕਿਹੜੇ ਸੰਨ ਦੇ ਵਿੱਚ ਖਰੀਦੀ ਸੀ ਜੀ ਉਹ?
ਉਹ ਹੁਣ ਆਏ ਮੇਰੇ ਤਾਂ ਯਾਦ ਨਹੀਂ ਜੀ, ਲਿਖਿਆ ਪੜ੍ਹੀ 'ਚ ਉਹ ਤਾਂ ਪਤਾ ਲੱਗੂਗਾ।
ਅੱਛਾ ਜੀ।
ਹਾਂ, ਜਾਣੀ ਟਾਈਮ ਹੋ ਗਿਆ ਉਹਨੂੰ ਵੀ।
ਅੱਛਾ, ਟਾਈਮ ਹੋ ਗਿਆ ਉਹਨੂੰ ਕਾਫੀ।
ਹਾਂਜੀ, ਉਹਨੂੰ ਤਾਂ ਮੈਨੂੰ ਲੱਗਦਾ ਵੀ ਇਹ ਜ਼ਮੀਨ ਬਾਕੀ ਅਸੀਂ ਜਿਹੜੀ ਗੁਰਚਰਨ ਸਿੰਘ ਤੋਂ ਲਈ ਆ, ਉਹਨੂੰ ਤਾਂ ਪੰਦਰਾਂ ਸਾਲ ਤੋਂ ਵੀ ਉੱਤੇ ਹੋ ਗਿਆ।
ਹੂੰ। ਅੱਛਾ।
ਜਿਹੜੀ ਇਹ ਤੋਂ ਲਈ ਆ, ਉਹ ਵੀ ਮਤਲਬ ਮੇਰੇ ਹਿਸਾਬ ਨਾਲ ਜਿੰਨਾ ਕੁ ਮੈਨੂੰ ਯਾਦ ਆ, ਤੇ ਉਹ ਸੰਨ ਨਹੀਂ ਮੇਰੇ ਯਾਦ ਵੀ ਕਿਹੜੇ ਸੰਨ 'ਚ ਲਈ ਆ।
ਹੂੰ। ਹੂੰ। ਅੱਛਾ।
ਤੇ ਮਤਲਬ ਉਹਨੂੰ ਵੀ ਬਾਰਾਂ ਤੇਰਾਂ ਸਾਲ ਹੋ ਗਏ ਜਾਣੀ।
ਅੱਛਾ, ਤੇ ਜਿਹੜੀ ਜ਼ਮੀਨ ਤੁਸੀਂ ਕਹਿੰਦੇ ਵੀ ਜਿਹੜੀ ਇਹਨਾਂ ਨੇ ਅੰਗਰੇਜ਼ ਸਿੰਘ ਉਹਨਾਂ ਨੇ ਕਿਸੇ ਹੋਰ ਨੂੰ ਵੇਚੀ ਹੋਈ ਆ, ਉਹ ਵੀ ਜ਼ਮੀਨ ਤੁਹਾਡੇ ਨਾਲ ਹੀ ਲੱਗਦੀ ਹੈ ਜੀ?
ਹਾਂਜੀ। ਹਾਂਜੀ, ਨਾਲ ਲੱਗਦੀ ਆ ਸਾਡੇ, ਵੱਟ ਨਾਲ ਵੱਟ ਲੱਗਦੀ ਆ।
ਅੱਛਾ, ਵੱਟ ਦੇ ਨਾਲ ਵੱਟ ਲੱਗਦੀ ਆ।
ਹਾਂਜੀ, ਪਰ ਉਹ ਅਸੀਂ ਲਈ ਨਹੀਂ, ਇਹ ਤੋਂ ਦੋ ਕਨਾਲਾਂ ਲਈ ਹੈ।
ਅੱਛਾ, ਤੇ ਉਹ ਹੁਣ ਤੁਸੀਂ ਉਹ ਤੁਸੀਂ ਲਈ ਨਹੀਂ ਹੈਗੀ, ਤੇ ਉਹੀ ਜ਼ਮੀਨ ਉਹ ਕਲੇਮ ਕਰ ਰਿਹਾ ਜਾਂ ਕੋਈ ਹੋਰ ਜ਼ਮੀਨ ਕਲੇਮ ਕਰ ਰਿਹਾ ਉਹ?
ਨਹੀਂ ਜੀ। ਉਹ ਹੁਣ ਆਏਂ ਕਹਿੰਦਾ ਵੀ ਮੈਂ ਚੌਦਾਂ ਕਨਾਲਾਂ ਤਾਂ ਸਾਨੂੰ ਸਾਰੇ ਪਿੰਡ ਨੂੰ ਪਤਾ ਵੀ ਇਹਨੇ ਕਿਸੇ ਨੂੰ ਹੋਰ ਵੇਚੀ ਹੈ।
ਅੱਛਾ ਜੀ।
ਤੇ ਉਹ ਹੁਣ ਐਂ ਕਹਿੰਦਾ ਵੀ ਤੁਹਾਡੇ ਵਾਲੀ ਜ਼ਮੀਨ 'ਚ ਮੇਰੀ ਇੱਕ ਹੋਰ ਨਿਕਲਦੀ ਆ। ਉਹ ਸਾਰਾ ਕੁਛ ਅਸੀਂ ਉਹ ਕਰ ਲਿਆ, ਮਿਣਤੀ ਵੀ ਕਰਾ ਲਈ, ਸਾਰਾ ਕੁਛ ਕਰਾ ਲਿਆ, ਪਟਵਾਰੀ ਦੇ ਵੀ ਸਭ ਕੁਛ ਹੋ ਗਿਆ, ਤੇ ਇਹਦਾ ਇੱਕ ਕੋੜਾ ਵੀ ਨਹੀਂ ਨਿਕਲਿਆ ਉੱਥੇ।
ਹੂੰ। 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 ਹੂੰ।
ਹੁਣ ਇਹ ਨਜਾਇਜ਼ ਕਹਿੰਦਾ ਵੀ ਮੈਂ ਤੁਹਾਡੇ 'ਚੋਂ ਮੇਰੀ ਜ਼ਮੀਨ ਹੋਰ ਬਣਦੀ ਹੈ, ਵੀ ਤੁਹਾਡੇ 'ਚ ਨਿਕਲਦੀ ਹੈ, ਤੁਸੀਂ ਦੱਬੀ ਬੈਠੇ ਹੋ ਮੇਰੀ ਜ਼ਮੀਨ।
ਹੂੰ।
ਇਹ ਗੱਲ ਲੈ ਕੇ ਝਗੜਾ ਚੱਲਦਾ ਇਹਦਾ ਸਾਡੇ ਨਾਲ।
ਅੱਛਾ।
ਤੇ ਉਹ ਹੁਣ ਜਦੋਂ ਸਾਰਾ ਕੁਛ ਅਸੀਂ ਮਿਣਤੀਆਂ ਗਿਣਤੀਆਂ ਕਰਾ ਲਈਆਂ ਤਾਂ ਕੁਛ ਕਾਗਜ਼ਾਂ 'ਚ ਨਿਕਲਿਆ ਹੀ ਨਹੀਂ।
ਅੱਛਾ। ਹੂੰ।
ਇਹ ਹੁਣ ਨਜਾਇਜ਼ ਕਬਜ਼ਾ ਕਰਨ ਨੂੰ ਫਿਰਦਾ, ਦੋ ਵਾਰੀ ਸਾਡੀ ਫਸਲ ਬਰਬਾਦ ਕਰਤੀ ਇਹਨੇ।
ਅੱਛਾ, ਨਹੀਂ ਉਹਦੇ ਵੱਲੋਂ ਕਿਹਾ ਕੀ ਜਾਣਾ ਵੀ ਉਹ ਤੁਸੀਂ ਨਜਾਇਜ਼ ਕਬਜ਼ਾ ਕਰ ਰਹੇ ਹੋ ਉਹਦੀ ਜ਼ਮੀਨ ਦੇ ਉੱਤੇ।
ਹੈਂਜੀ,
ਉਹਦਾ ਕਹਿਣਾ ਇਹ ਆ ਵੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਜੀ।
ਵੀ ਮੇਰੀ ਨਿਕਲਦੀ ਆ ਤੁਹਾਡੇ ਕੰਨੀ ਜ਼ਮੀਨ।
ਹੂੰ। ਇਹ ਕੋਈ ਇਹ ਕੋਈ ਹੂੰ।
ਨਾ ਪਹਿਲਾਂ ਇਹ ਬੋਲਿਆ ਨਹੀਂ ਜੀ, ਕਿੰਨੇ ਸਾਲ ਹੋ ਗਿਆ, ਇੱਕ ਸਾਲ ਤੋਂ ਇਹ ਰੌਲਾ ਚੱਲ ਰਿਹਾ ਸਾਡਾ।
ਹੂੰ।
ਪਹਿਲਾਂ ਇੰਨੇ ਸਾਲ ਅਸੀਂ ਠੇਕੇ ਤੇ ਦੋ ਬੰਦੇ, ਪਹਿਲਾਂ ਤਾਂ ਜਿੱਥੋਂ ਅਸੀਂ ਲਈ ਸੀ ਉਹਨੇ ਹੀ ਵਾਹੀ ਸਾਡੀ ਜ਼ਮੀਨ ਸੱਤ ਅੱਠ ਸਾਲ, ਉਦੋਂ ਨਹੀਂ ਇਹ ਬੋਲਿਆ।
ਹੂੰ। ਹੂੰ।
ਫਿਰ ਹੋਰ ਜਿਹੜਾ ਬਲਵਿੰਦਰ ਸਿੰਘ ਨੂੰ ਦਿੱਤੀ ਹੋਈ ਸੀ, ਉਹਨੇ ਸੱਤ ਸਾਲ ਵਾਹੀ ਸਾਡੀ ਜ਼ਮੀਨ, ਉਦੋਂ ਨਹੀਂ ਇਹ ਬੋਲਿਆ।
ਹੂੰ। ਹੂੰ।
ਹੁਣ ਇੱਕ ਸਾਲ ਤੋਂ ਇਹ ਰੌਲਾ ਪਾ ਰਿਹਾ, ਫਿਰ ਪਹਿਲਾਂ ਇਹ ਕਿਉਂ ਨਹੀਂ ਬੋਲਿਆ?
ਹੂੰ। ਅੱਛਾ, ਜਿਹੜੀ ਇਸ ਟਾਈਮ ਹੁਣ ਉੱਥੇ ਉਹਨਾਂ ਨੇ ਕੋਈ ਉਹਨਾਂ ਨੇ ਫਸਲ ਉਸ ਜਗ੍ਹਾ ਤੇ ਕੋਈ ਬੀਜੀ ਹੋਈ ਹੈ ਜੀ?
ਉਹ ਜਿਹਨੇ ਖਰੀਦੀ ਹੈ ਫਿਰ ਉਹ ਤਾਂ ਬੀਜੂਗਾ ਹੀ, ਜਿਹਨੂੰ ਵੇਚੀ ਹੈ ਇਹਨੇ, ਉਹ ਤਾਂ ਫਿਰ ਅਗਲੇ ਨੇ ਬੀਜਣੀ ਹੈ ਫਸਲ ਤਾਂ।
ਅੱਛਾ। ਹੂੰ। ਨਹੀਂ, ਜਿਹੜਾ ਉਹ ਵਿੱਚ ਜਿਹੜਾ ਖਰੀਦਣ ਵਾਲਾ ਬੰਦਾ ਉਹ ਕੌਣ ਆ?
ਉਹ ਬਾਹਰ ਦਾ ਬੰਦਾ ਜੀ, ਉਹ ਸਾਡੇ ਪਿੰਡ ਦਾ ਨਹੀਂ ਹੈ, ਬਾਹਰ ਦੇ ਬੰਦੇ ਨੂੰ ਵੇਚੀ ਹੋਈ ਹੈ ਇਹਨੇ ਜ਼ਮੀਨ।
ਅੱਛਾ। ਅੱਛਾ। ਅੱਛਾ, ਉਹ ਜ਼ਮੀਨ ਬਾਹਰਲੇ ਬੰਦੇ ਨੂੰ ਵੇਚੀ ਹੋਈ ਆ, ਪਰ ਉਹਦਾ ਤਾਂ ਕਹਿਣਾ ਵੀ ਉਹ ਜ਼ਮੀਨ ਅਸੀਂ ਕਿਸੇ ਨੂੰ ਵੇਚੀ ਹੋਈ ਨਹੀਂ, ਕੋਈ ਰਜਿਸਟਰੀ ਜਿਹੜੀ ਆ ਕਰਮਜੀਤ ਕੌਰ ਦੇ ਵੱਲੋਂ ਕਿਸੇ ਨੂੰ ਰਜਿਸਟਰੀ ਕਰਵਾਈ ਨਹੀਂ ਗਈ।
ਹਾਂਜੀ। ਫਿਰ ਹੁਣ ਮੁੱਕਰੇ ਦਾ ਅਸੀਂ ਕੀ ਕਰ ਸਕਦੇ ਹਾਂ ਜੀ ਉਹਦੇ 'ਚ?
ਹੂੰ।
ਹੁਣ ਸਾਡੇ ਨਾਲ ਤਾਂ ਉਹ ਧੱਕਾ ਕਰ ਰਿਹਾ ਨਾ।
ਨਹੀਂ, ਮੁੱਕਰੇ ਤਾਂ ਜ- ਇਹ ਤਾਂ ਜੀ ਨਹੀਂ, ਗੱਲ ਤਾਂ ਇਹ ਜੀ ਰਜਿਸਟਰੀ ਤਾਂ ਜੇ- ਚਲੋ ਇਹ ਮੈਨੂੰ ਇੱਕ ਚੀਜ਼ ਇਹ ਵੀ ਤੁਹਾਡੇ ਨਾਲ ਰੌਲਾ ਕਾਹਦਾ ਇਸ ਚੀਜ਼ ਦਾ? ਕਿਉਂਕਿ ਜ਼ਮੀਨ ਤਾਂ ਕਿਸੇ ਹੋਰ ਨੂੰ ਵੇਚੀ ਆ, ਜ਼ਮੀਨ ਜੋ ਨਹੀਂ ਵੀ ਤੁਸੀਂ ਖਰੀਦੀ, ਉਹ ਜ਼ਮੀਨ ਤਾਂ ਉੱਥੇ ਪਈ ਹੋਊਗੀ।
ਹਾਂਜੀ। ਹਾਂ, ਉੱਥੇ ਹੀ ਆ ਜ਼ਮੀਨ ਤਾਂ।
ਜ਼ਮੀਨ ਤਾਂ ਨਹੀਂ ਕਿਤੇ ਗਈ।
ਹਾਂ।
ਫਿਰ ਜ਼ਮੀਨ ਉਹ ਅਸ- ਹਾਂ, ਨਹੀਂ, ਉਹ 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 ਕਾਬਜ ਕਿਸੇ ਹੋਰ ਦੇ ਕੋਲ ਆ ਉਹ।
ਉਹ ਵਾਹੁੰਦਾ ਬੀਜਦਾ ਅਗਲਾ। ਇਹਨੇ ਹੁਣ ਪੈਸੇ ਦੇ ਕੇ ਹੈਂ।
ਉਹ ਜ਼ਮੀਨ ਕਾਬਜ ਕਿਸੇ ਹੋਰ ਦੇ ਕੋਲ ਆ ਕਿ ਤੁਹਾਡੇ ਕੋਲ ਕਾਬਜ ਆ ਉਹ?
ਨਾ ਨਾ, ਸਾਡੇ ਕੋਲ, ਅਸੀਂ ਤਾਂ ਇਹਦੇ ਨਾ ਠੇਕੇ ਤੇ ਨਾ ਕਾ ਹਿੱਸੇ ਤੇ, ਅਸੀਂ ਨਹੀਂ ਇਹਦੀ ਜ਼ਮੀਨ 'ਚ ਪੈਰ ਪਾਇਆ।
ਅੱਛਾ।
ਉਹ ਇਹਨੇ ਵੇਚ ਚੁੱਕਿਆ ਇਹ ਜ਼ਮੀਨ ਹੋਰ ਬੰਦਿਆਂ ਨੂੰ।
ਅੱਛਾ। ਅੱਛਾ।
ਹਾਂਜੀ।
ਅੱਛਾ, ਇੱਕ ਸਪਰੇਅ ਵਾਲਾ ਮੈਟਰ ਸੀਗਾ, ਉਹ ਕੀ ਸੀਗਾ ਜੀ?
ਉਹ ਸਪਰੇਅ ਫਿਰ ਇਹਨੇ ਕਿਆ ਕਾ ਝੋਨਾ ਲਾਇਆ ਸੀ ਅਸੀਂ, ਝੋਨਾ ਲਾਏ ਨੂੰ ਇੱਕ ਦੋ ਦਿਨ ਹੀ ਹੋਏ ਸੀਗੇ ਤੇ ਫਿਰ ਇਹ ਰਾਤ ਨੂੰ ਆ ਕੇ ਸਪਰੇਅ ਕਰ ਗਿਆ।
ਹੂੰ। ਹੂੰ।
ਫਿਰ ਅਸੀਂ ਉਹ ਵੀ ਅਹ, ਉਹ ਕੀਤਾ ਇਹਦੇ ਤੇ ਵੀ ਸਾਡੀ ਫਸਲ ਖਰਾਬ ਕਰਤੀ ਇਹਨੇ।
ਹੂੰ। ਅੱਛਾ।
ਉਹ ਵੀ ਅਸੀਂ ਫਿਰ ਥਾਣੇ 'ਚ ਉਹ ਕੀਤੀ ਤਲਾ।
ਪਰ ਉਹਦਾ ਤਾਂ ਇਹ ਕਹਿਣਾ ਸੀਗਾ ਵੀ ਤੁਸੀਂ ਉਹਦੀ ਕਣਕ ਦੇ ਉੱਤੇ ਜ਼ਮੀਨ ਜਿਹੜੀ ਫਸਲ ਉਹਨੇ ਬੀਜੀ ਹੋਈ ਆ, ਉਹਦੇ ਉੱਤੇ ਤੁਸੀਂ ਸਪਰੇਅ ਕਰਵਾਈ ਹੈ ਜੀ।
ਫਿਰ ਉਲਟਾ ਹੋ ਗਿਆ ਬੰਦਾ, ਫਿਰ ਹੁਣ ਕੀ ਕਰੀਏ? ਸਪਰੇਅ ਉਹ ਕਰਕੇ ਗਿਆ ਨਾ, ਉਹ ਸਾਡਾ ਲਈ ਜਾਂਦਾ, ਇਹਨਾਂ ਨੇ ਕਰਤੀ।
ਹੂੰ। ਹੂੰ। ਨਹੀਂ, ਤੁਹਾਡੇ ਕੋਲ ਕੋਈ ਉਹਦਾ ਦਾ ਕੋਈ ਇੱਦਾਂ ਦਾ ਸਬੂਤ ਹੈ ਵੀ ਜਿਹੜਾ ਤੁਹਾਨੂੰ ਸ਼ੋਰ ਹੋਵੇ ਵੀ ਹਾਂ ਵੀ ਉਹਨੇ ਵਾਕਈ ਉਹ ਜਿਹੜੀ ਉੱਪਰ ਸਪਰੇਅ ਕੀਤੀ ਹੋਈ ਹੈ? ਤੁਹਾਡੇ ਕੋਲ ਕੋਈ ਇੱਦਾਂ ਦਾ ਸਬੂਤ ਹੈ ਕੋਈ?
ਸਾਨੂੰ ਤਾਂ ਹੁਣ ਬੰਦਿਆਂ ਨੇ, ਪਿੰਡ ਦਿਆਂ ਨੇ ਦੱਸਿਆ ਜੀ ਵੀ ਉਹ ਕਰਕੇ ਗਿਆ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰੀ ਇਸ ਪੀੜਤ ਬਜ਼ੁਰਗ ਵਿਅਕਤੀ ਨੂੰ ਕਦੋਂ ਇਨਸਾਫ ਮਿਲਦਾ, ਜਿਸ ਦੇ ਵੱਲੋਂ ਪੂਰੇ ਜ਼ਮੀਨ ਜਾਇਦਾਦ ਦੇ ਜਿਹੜੇ ਕਿ ਕਾਗਜ਼ ਪੱਤਰ ਵੀ ਦਿਖਾਏ ਗਏ ਨੇ। Bureau report, Chhankata news.